ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਗੁਰੀਪਾਲ ਕਿੱਸੇ ਦਾ ਅਗਲਾ ਭਾਗ ਅੰਤਰਯਾਮੀ। ਪਹਿਲਾਂ ਬੋਲਦੇ ਸੀ ਨਾ ਦੁਨੀਆ ਵੀ ਅਨਪੜ੍ਹ ਹੈ, ਵਹਿਮਾਂ 'ਚ ਜ਼ਿਆਦਾ, ਇਸ ਕਰਕੇ। ਪਰ ਅੱਜ ਕੱਲ੍ਹ ਪੜ੍ਹੀ ਲਿਖੀ ਜ਼ਿਆਦਾ ਵਹਿਮਾਂ 'ਚ ਆ। ਜਨਮ ਕੁੰਡਲੀਆਂ ਵੱਲ ਜ਼ਿਆਦਾ ਧਿਆਨ ਆ, ਕੁੰਡਲੀਆਂ ਬਣਾ ਲਈ, ਗ੍ਰਹਿ ਦੇਖ ਲਏ, ਅਗਰੋਂ ਉਧਰ ਜਾਂਦਾ ਇੱਧਰ ਜਾਂਦਾ। ਆ ਚੈਨਲ ਤੇ ਹਰ ਇੱਕ ਤੇ ਬੈਠਾ ਦੱਸਣ ਪੁੱਛਣ ਵਾਲਾ, ਤੁਸੀਂ ਦੱਸੋ ਵੀ ਪਹਿਲਾਂ ਅਨਪੜ੍ਹ ਸੀ ਕਿ ਹੁਣ? ਗੁਰੀ ਦਾ ਬਾਪੂ ਇੱਕ ਵਾਰੀ ਬੱਸ ਤੇ ਸਫ਼ਰ ਕਰ ਰਿਹਾ ਸੀ। ਬੱਸ 'ਚ ਨਾਲ ਇੱਕ ਪੰਡਤ ਬੈਠਾ ਸੀ, ਸਫੈਦ ਕੱਪੜੇ ਪਾਏ, ਚਿੱਟੇ ਚਿੱਟੇ ਕੱਪੜੇ ਪਾਏ ਉਹਨੇ। ਤੁਹਾਨੂੰ ਵੀ ਪਤਾ ਜੱਟ ਕੁਝ ਬੋਲੇ ਬਿਨਾਂ ਰਹਿ ਨਹੀਂ ਸਕਦਾ। ਗੁਰੀ ਦੇ ਬਾਪੂ ਜੀ ਬੋਲਦੇ, ਤੁਸੀਂ ਕੌਣ ਹੋ, ਕਿੱਥੋਂ ਜਾਣਾਗਾ, ਕਿੱਥੇ ਆਏ ਹੋ? ਉਹ ਬੋਲਦਾ, ਮੈਂ ਭਵਿੱਖ ਦੱਸ ਦਾਂਗਾ, ਮੈਂ ਕਿਸੇ ਦੇ ਘਰੇ ਉਹਨਾਂ ਦੇ ਆਉਣ ਵਾਲੀ ਜ਼ਿੰਦਗੀ ਬਾਰੇ ਦੱਸਣ ਜਾਣਾਗਾ। ਤੇ ਦੋਨੋਂ ਗੱਲਾਂ ਕਰਦੇ ਜਾ ਰਹੇ ਸੀ ਤੇ ਥੋੜੀ ਜਿਹੀ ਵਾਟ ਜਾ ਕੇ ਬੱਸ ਪਲਟ ਗਈ। ਸਾਰੇ ਬੱਸ ਤੋਂ ਉੱਚੇ ਵੀ ਥੱਲੇ ਉਤਰ ਗਏ ਤੇ ਗੁਰੂ ਗੁਰੀ ਦਾ ਬਾਪੂ ਲੱਗ ਪਿਆ ਭਵਿੱਖ ਦੱਸਣ ਵਾਲੇ ਨੂੰ ਕੁੱਟਣ। ਸੌਰੀ ਦੇ ਆਈ ਅੱਧਾ ਭਵਿੱਖ ਦਾ, ਆ ਬੱਸ ਤਾਂ ਪਲਟਣ ਵਾਲੀ ਸੀ, ਤੇਰੇ ਕੋਲੋਂ ਦੱਸੀ ਨਹੀਂ ਗਈ, ਤੈਨੂੰ ਤਾਂ ਪਤਾ ਨਹੀਂ ਲੱਗਿਆ ਕੁਝ ਵੀ, ਅਸੀਂ ਹੁਣ ਮਰਨ ਵਾਲੇ ਸੀ, ਵੱਡਾ ਆ ਅੰਤਰਜਾਮੀ। ਗੁਰੀ ਦਾ ਬਾਪੂ ਉਸ ਨੂੰ ਇੰਨਾ ਕੁੱਟੇ, ਜਿੱਥੇ ਪੈਂਦੀਆਂ ਪੈਂਦੇ ਤੇ ਨਾਲੇ ਗਾਲਾਂ ਵੱਖਰੀਆਂ। ਕਹਿੰਦਾ, ਹੁਣ ਦੱਸ ਭਵਿੱਖ ਵੀ ਤੇਰਾ ਕੀ ਬਣੂਗਾ ਆਥਣ ਤੱਕ।